ਤੁਸੀਂ ਦੇਖ ਰਹੇ ਹੋ Star News ਅਠਾਰਾਂ ਚੈਨਲ। ਰੋਜ਼ਾਨਾ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਹੁਣ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਇੱਕ ਖਾਸ ਖਬਰ। ਮਾਲ ਵਿਭਾਗ ਦੇ ਤਹਿਸੀਲਦਾਰਾਂ ਵੱਲੋਂ ਸੂਬਾ ਪੱਧਰੀ ਹੜਤਾਲ ਕਾਰਣ ਅੱਜ ਐਸ ਏ ਐਸ ਨਗਰ ਮੋਹਾਲੀ ਦੀ ਤਹਿਸੀਲ ਦਾ ਕੰਮਕਾਜ ਠੱਪ ਰਿਹਾ। ਮਿਲੀ ਜਾਣਕਾਰੀ ਅਨੁਸਾਰ ਤਪਾ ਵਿੱਚ ਤਾਇਨਾਤ ਤਹਿਸੀਲਦਾਰ ਸੁਖਚੈਨ ਸਿੰਘ ਨੂੰ ਵਿਜੀਲੈਂਸ ਵੱਲੋਂ ਰਿਸ਼ਵਤ ਲੈਣ ਦੇ ਮਾਮਲੇ ਵਿੱਚ ਗ੍ਰਿਫਤਾਰ ਕਰਨ ਦੇ ਵਿਰੋਧ ਵਿੱਚ ਇਹ ਪ੍ਰਦਰਸ਼ਨ ਕੀਤੇ ਗਏ, ਜਿਸ ਕਾਰਨ ਅੱਜ ਲੋਕਾਂ ਨੂੰ ਤਹਿਸੀਲਾਂ ਵਿੱਚ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਆਓ ਦੇਖਦੇ ਹਾਂ ਸਾਡੀ ਟੀਮ ਵੱਲੋਂ ਕਵਰੇਜ ਕੀਤੀ ਗਈ ਇੱਕ ਰਿਪੋਰਟ।
ਸਤਿਕਾਰਯੋਗ, ਪਹਿਲਾਂ ਤੁਹਾਡਾ ਪ੍ਰੈਸ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਪਬਲਿਕ ਦੇ ਕੰਮਾਂ ਨੂੰ ਦੇਖਦੇ ਹੋਏ ਗਰਾਊਂਡ ਲੈਵਲ ਦੇ, ਜਿਵੇਂ ਕਹਿੰਦੇ ਨੇ, ਗਰਾਊਂਡ ਰਿਪੋਰਟ ਨੂੰ ਦੇਖਣ ਤੁਸੀਂ ਚੈੱਕ ਕਰਨ ਆਏ ਹੋ ਖੁਦ। ਤੇ ਮੈਂ ਵੀ ਅੱਜ ਆ ਕੋਈ ਬੰਦੇ ਦਾ ਕੰਮ ਸੀ, ਪਹਿਲਾਂ ਕੋਰਟ 'ਚ ਉੱਧਰ ਕੰਮ ਸੀ ਤੇ ਅੱਜ ਹੁਣ ਤਹਿਸੀਲ ਕੋਲ ਕੰਮ ਸੀ। ਕੋਈ ਮਟੌਰ ਦਾ ਬੰਦਾ ਸੀ, ਪੁੱਛਣ ਆਇਆ ਸੀ ਵੀ ਹਾਂ, ਸਾਡੇ ਜਗ੍ਹਾ ਖਰੀਦੀ ਹੈ, ਜ਼ਮੀਨ ਖਰੀਦੀ ਹੈ, ਇਹਦੀ ਜਿਹੜੀ ਰਜਿਸਟਰੀ ਕਰਾਉਣੀ ਹੈ। ਇਹ ਅਟਾਰਨੀ ਦੀ ਕਾਪੀ ਹੈ ਮੇਰੇ ਕੋਲ, ਇਹ ਸਾਰੇ ਕਾਗਜ਼ ਹੈਗੇ ਅਗਲਿਆਂ ਕੋਲ। ਤੇ ਦੂਜੇ ਪਾਸੇ ਜਦੋਂ ਇੱਥੇ ਦੇਖਦੇ ਹਾਂ, ਨਾ ਇੱਥੇ ਕੋਈ ਸੇਵਾਦਾਰ ਹੈ, ਨਾ ਇੱਥੇ ਰੀਡਰ ਹੈ, ਨਾ ਹੀ ਕੋਈ ਤਹਿਸੀਲਦਾਰ ਦਾ ਕੋਈ ਉਹ ਹੈ, ਸਾਰਾ ਅਮਲਾ ਹੈਗਾ। ਸਾਰੇ ਦਫ਼ਤਰ ਜਿਹੜੇ ਹੈ ਖਾਲੀ ਪਏ, ਚਾਹੇ ਅੱਜ ਤੂੜੀ ਪਾ ਲਓ ਇਹ ਕੰਮ ਦ- ਦਫ਼ਤਰਾਂ 'ਚ। ਜਿਹੜੀਆਂ ਘਰੇ ਬੈਠੀਆਂ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਸੀ ਘਰੇ ਬੈਠਿਆਂ ਨੂੰ ਸੁਵਿਧਾ ਦੇਣਗੇ, ਤਰਤਾਲੀ ਸੁਵਿਧਾ ਦੇ ਬਹੁਤ ਵੱਡੇ ਵੱਡੇ ਬੋਰਡ ਲੱਗੇ ਨੇ, ਐਡ ਲੱਗੇ ਨੇ। ਇੱਥੇ ਤਾਂ ਦਫ਼ਤਰਾਂ 'ਚ ਫਿਰ ਕੇ ਸੁਵਿਧਾ ਨਹੀਂ ਮਿਲਦੀ ਹੈ, ਘਰੇ ਬੈਠਿਆਂ ਨੂੰ ਕਿਵੇਂ ਮਿਲ ਜੂਗੀ? ਆ ਤੁਸੀਂ ਦੇਖ ਰਹੇ ਹੋ, ਆ ਜਿਵੇਂ ਕਬੂਤਰ ਬੋਲ ਰਹੇ ਆ, ਡੀਸੀ ਦਫ਼ਤਰ ਮੋਹਾਲੀ 'ਚ ਕਬੂਤਰ ਬੋਲ ਰਹੇ ਆ। ਕਬੂਤਰ ਬੋਲਣ ਦਾ ਮਤਲਬ ਇਹ ਹੈ, ਇਹ ਤਾਂ ਜੇ ਕੱਲ ਮੈਂ ਖਬਰ ਸੁਣੀ ਹੈ ਵੀ ਵੀਹ ਹਜ਼ਾਰ ਰੁਪਇਆ ਲੈਂਦਾ ਇੱਕ ਰਿਸ਼ਵਤ, ਅ, ਫੜਿਆ ਗਿਆ ਤਹਿਸੀਲਦਾਰ, ਉਹ ਸਾਰੇ ਅੱਜ ਧਰਨਾ ਲਾ ਕੇ ਹੜਤਾਲ ਕਰਕੇ ਬੈਠ ਗਏ। ਮੈਂ ਕਹਿੰਦਾ ਸਰਕਾਰ ਨੂੰ ਇਹ ਰਜਿਸਟਰਡ ਕਰ ਦੇਣੀ ਚਾਹੀਦੀ ਹੈ, ਅਪਰੂਵਲ ਦੇ ਦੇਣੀ ਚਾਹੀਦੀ ਰਿਸ਼ਵਤ ਕੀ, ਵੀ ਖੁੱਲੀ ਰਿਸ਼ਵਤ ਲਿਓ, ਤੁਹਾਨੂੰ ਕੋਈ ਨਹੀਂ ਫੜਦਾ। ਤੇ ਇਸੇ ਕਰਕੇ ਜਿਹੜਾ ਹੈਗਾ, ਜੇਕਰ ਉਹ ਇੱਕ ਅ, ਕਾਨੂੰਨ ਬਣਿਆ, ਕਾਇਦਾ ਕਾਨੂੰਨ ਬਣਿਆ, ਵਿਜੀਲੈਂਸ ਡਿਪਾਰਟਮੈਂਟ ਬਣਿਆ, ਜਦੋਂ ਪੰਜ ਹਜ਼ਾਰ ਰੁਪਇਆ, ਸੱਤ ਹਜ਼ਾਰ ਰੁਪਇਆ ਕੋਈ ਵੀ ਮੁਲਾਜ਼ਮ ਫੜਦਾ ਤਾਂ ਕਿ ਡਰ ਬਣਿਆ, ਉਹਨੂੰ ਕੌਂਫਰ ਬਣਿਆ ਰਹੂ, ਨਹੀਂ ਤਾਂ ਲੋਕਾਂ ਨੂੰ ਲੁੱਟ ਕੇ ਖਾ ਜਾਣਗੇ ਇਹ। ਆ ਤੁਸੀਂ ਦੇਖੇ ਰਹੇ, ਇੱਥੇ ਤਾਂ ਰਿਸ਼ਵਤ ਦੇ ਕੇ ਕੰਮ ਨਹੀਂ ਹੁੰਦਾ ਛੇ ਛੇਤੀ। ਲੋਕਾਂ ਦੀ ਜਿਹੜੀ ਬਹੁਤ ਬੁਰੀ ਹਾਲਤ ਹੈ, ਜਿਹੜੀ ਧਰਾਤਲ ਦੀ ਰਿਪੋਰਟ ਹੈ, ਜ਼ੀਰੋ ਰਿਪੋਰਟ ਹੈ, ਗਰਾਊਂਡ ਰਿਪੋਰਟ ਹੈ, ਉਹ ਬਹੁਤ ਬੁਰੀ ਹਾਲਤ ਹੈ। ਵਾਅਦੇ ਤੇ ਦਾਅਵੇ ਬਹੁਤ ਵੱਡੇ ਵੱਡੇ ਨੇ ਤੇ ਜਿਹੜਾ ਹੈ ਅਫਸਰਾਂ ਦਾ ਅੱਜ ਬਹੁਤ ਬੁਰਾ ਹਾਲ ਹੈ। ਕਿਸੇ ਵੀ ਦਫ਼ਤਰ 'ਚ ਇੱਥੇ ਚਲੇ ਜਾਓ, ਉਹ ਕੁਰਸੀਆਂ ਖਾਲੀ ਪਈਆਂ ਨੇ। ਅੱਜ ਗਿਆਰਾਂ ਵੱਜ ਗਏ, ਹੁਣ ਸਾਢੇ ਗਿਆਰਾਂ, ਸਵਾ ਗਿਆਰਾਂ ਹੋਣ ਵਾਲੇ ਹੈ। ਦ- ਤੁਹਾਨੂੰ ਜੇ ਦਿਖਾਈਏ ਤਾਂ ਅੱਧੀਆਂ ਕੁਰਸੀਆਂ, ਅੱਧ ਤੋਂ ਵੱਧ ਕੁਰਸੀਆਂ ਖਾਲੀ ਹੋਣਗੀਆਂ ਦਫ਼ਤਰਾਂ 'ਚ। ਜਦੋਂ ਅਫਸਰਾਂ ਨੇ ਨਹੀਂ ਬੈਠਣਾ, ਦੱਸੋ ਪਬਲਿਕ ਨੂੰ ਕਿਵੇਂ ਸੁੱਖ ਸਹੂਲਤ ਮਿਲੂਗੀ, ਕਿਵੇਂ ਲੋਕ ਸੁਖੀ ਰਹਿਣਗੇ? ਇਹੀ ਹਾਲਤ ਅ, ਸਕੂਲਾਂ 'ਚ ਜਿਹੜੇ ਮਾਸਟਰ ਨੇ ਉਹ ਸਾਰੇ ਧਰਨਿਆਂ ਤੇ ਬੈਠੇ ਨੇ। ਉਹ ਕਹਿੰਦਾ ਸੀ ਵੀ ਮਾਸਟਰ ਤਾਂ ਖੇਤੀ ਕਰਨ ਵਾਲੇ ਜਿਹੜੇ ਨਵੇਂ ਪੀ ਐਚ ਡੀ ਕਰੀ, ਐਲ ਐਲ ਬੀ ਕਰੀ ਮੁੰਡੇ ਜਿਹੜੇ ਪੀ ਐਚ ਡੀ ਕਰੇ ਵੇ, ਖੇਤੀ ਵਾਸਤੇ ਮਾਸਟਰ ਰੱਖਾਂਗੇ, ਪਰ ਮਾਸਟਰ ਤਾਂ ਸਕੂਲਾਂ 'ਚ ਵੀ ਨਹੀਂ ਹੈ।
ਸਾਡੇ ਸਕੂਲਾਂ ਦਾ ਬਹੁਤ ਬੁਰਾ ਹਾਲ ਹੈ। ਕਿਸੇ ਵੀ ਸਕੂਲ ਦਾ ਅੱਜ ਬੀਐਲਓ ਦੀ ਡਿਊਟੀ ਲਾ ਦੀ, ਕਿਸੇ ਦੀ ਕਿਸੇ ਦੀ ਡਿਊਟੀ ਲਾ ਦੀ, ਸਕੂਲ ਖਾਲੀ ਪਏ ਹੈ, ਤਹਿਸੀਲ ਦਫ਼ਤਰਾਂ ਖਾਲੀ ਪਈਆਂ, ਕਿਵੇਂ ਲੋਕਾਂ ਨੂੰ ਸਹੂਲਤਾਂ ਮਿਲਣਗੀਆਂ?
ਤੁਸੀਂ ਆ ਜਿਹੜਾ ਰਿਕਾਰਡ ਦਿਖਾ ਦਿਓ, ਕੀ ਕੀ ਕੰਮ ਸੀਗਾ ਤੁਹਾਡਾ?
ਆਹ ਅੱਜ ਇੱਕ ਮਟੌਰ ਪਿੰਡ ਦੀ ਹੈ, ਮਟੌਰ ਪਿੰਡ ਤੋਂ ਅਟਾਰਨੀ ਦਿਖਾਣ ਆਇਆ ਸੀ, ਇਹਨੇ ਰਜਿਸਟਰੀ ਕਰਾਉਣੀ ਹੈ, ਪੇਮੈਂਟ ਲਈ ਹੈ। ਕਿਸੇ ਦਾ ਕਿਸੇ ਤਰ੍ਹਾਂ ਵਿਚਾਰਾ ਬਹੁਤ ਔਖਾ, ਪਤਾ ਨਹੀਂ ਕਿਵੇਂ ਪੂੰਜੀਪਤੀ ਇਕੱਠੀ ਕਰੀ ਹੋਊ, ਮਾਲਕਾਂ ਨੂੰ ਦੇਈ ਹੋਊ, ਪਰ ਜੇਕਰ ਬਿਆਨਾ ਉਹਦਾ ਫਸਿਆ ਹੋਊ, ਅਟਾਰਨੀ ਅਟੈਪ ਕਰਾਈ ਵੀ ਹੋਣਗੀਆਂ, ਤਾਂ ਉਹਦਾ ਤਾਂ ਵਿਚਾਰੇ ਦਾ ਕੰਮ ਖਤਮ ਜਾਊਗਾ। ਅੱਛਾ, ਇੱਥੇ ਸੱਤ ਸੌ ਰੁਪਈਆ, ਜਦੋਂ ਸਾਢੇ ਸੱਤ ਸੌ ਰੁਪਈਆ ਆਨਲਾਈਨ ਡੇਟ ਤਰੀਕ ਲੈਣ ਨੂੰ ਲੱਗਦਾ ਵੀ ਤੁਸੀਂ ਆਨਲਾਈਨ ਰਜਿਸਟਰੀ ਵਾਸਤੇ ਟਾਈਮ ਲਿਓ, ਤਾਂ ਉਹਦਾ ਵੀ ਸੱਤ ਸੌ ਰੁਪਈਆ ਹੈਗਾ। ਜੇ ਇੱਕ ਵਿਅਕਤੀ ਨੂੰ ਦੋ ਵਾਰੀ ਟਾਈਮ ਲੈਣਾ ਪੈਂਦਾ ਤਾਂ ਸੱਤ ਸੌ ਰੁਪਈਆ ਲੱਗ ਜਾਂਦਾ।
ਦੇਖੋ ਜੀ, ਸਾਡੇ ਸਟੇਟ ਪ੍ਰੈਜ਼ੀਡੈਂਟ ਸੁਖਚੈਨ ਸਿੰਘ ਚੰਨੀ ਜੀ ਜੋ ਤਹਿਸੀਲਦਾਰ ਤਪਾ ਲੱਗੇ ਹੋਏ ਸੀ, ਉਹਨਾਂ ਨੂੰ ਜੋ ਸਾਨੂੰ ਪਤਾ ਲੱਗਿਆ ਕਿ ਇੱਕ ਪਲੋਟਡ ਕੇਸ ਦੇ ਵਿੱਚ ਵਿਜੀਲੈਂਸ ਦੇ ਟਰੈਪ 'ਚ ਉਹਨਾਂ ਨੂੰ ਲਿੱਤਾ ਗਿਆ, ਤਾਂ ਉਹਨਾਂ ਨੂੰ ਇਨਸਾਫ ਦਿਵਾਉਣ ਲਈ ਸਾਨੂੰ ਇਹ ਧਰਨਾ ਲਾਉਣਾ ਪਿਆ।
ਕੀ ਕਾਰਨ ਤੁਹਾਨੂੰ ਲੱਗਦਾ ਜਿਹਦੇ ਵਿੱਚ ਸਾਜ਼ਿਸ਼ ਹੈ?
ਦੇਖੋ-
ਕਹਿੰਦੇ ਰਿਸ਼ਵਤ ਲਈ ਹੈ, ਵਿਜੀਲੈਂਸ ਨੇ ਕਾਬੂ ਕੀਤਾ।
ਦੇਖੋ, ਠੀਕ ਹੈ, ਉਹਨਾਂ ਦੀ ਆਪਦੀ ਕਾਰਵਾਈ ਹੈ। ਸਾਡਾ ਜਦੋਂ ਅਸੀਂ ਸਾਨੂੰ ਪਤਾ ਲੱਗਿਆ ਕਿ ਸਾਡੇ ਪ੍ਰੈਜ਼ੀਡੈਂਟ ਨਾਲ ਇਹ ਕੋਈ ਧੱਕਾ ਹੋਇਆ ਜਾਂ ਸਾਡਾ ਗਰੁੱਪ ਬਣਿਆ ਹੋਇਆ, ਉਹਦੇ 'ਚ ਮੈਸੇਜ ਆਇਆ, ਤਾਂ ਅਸੀਂ ਸਾਰੇ ਪੰਜਾਬ ਦੇ ਤਹਿਸੀਲਦਾਰ ਉੱਥੇ ਪਹੁੰਚੇ। ਤਾਂ ਉੱਥੋਂ ਦੇ ਸਾਡੇ ਵੀ ਜੋ ਗੱਲਾਂ ਬਾਤਾਂ ਜਾਂ ਸਾਡੇ ਵੀ ਫੈਕਟਸ ਅਸੀਂ ਆਪਦੇ ਸੋਰਸਿਸ ਤੋਂ, ਉੱਥੋਂ ਦੀ ਟੀਮ ਜਾਂ ਜਿਹੜੇ ਉੱਥੇ ਲੱਗੇ ਹੋਏ ਸਾਡੇ ਕੁਲੀਗਸ, ਤਾਂ ਉੱਥੋਂ ਇਹ ਗੱਲ ਸਾਹਮਣੇ ਆਈ ਕਿ ਜਿਹੜੇ ਬੰਦੇ ਅੰਦਰ ਖੜੇ ਸੀ ਜਦੋਂ ਇਹ ਕਾਰਵਾਈ ਹੋਈ, ਉਹਨਾਂ ਨੇ ਹੀ ਸਾਨੂੰ ਦੱਸਿਆ। ਉਹਨਾਂ ਚੋਂ ਇੱਕ ਦੋ ਬੰਦੇ ਇਹ ਵੀ ਕਹਿ ਰਹੇ ਆ ਕਿ ਉਹ ਲਿਖ ਕੇ ਵੀ ਦੇਣ ਨੂੰ ਤਿਆਰ ਨੇ ਕਿ ਇਹ ਧੱਕਾ ਹੋਇਆ ਚੰਨੀ ਸਾਹਿਬ ਨਾਲ। ਤਾਂ ਉਸ ਤੋਂ ਅੱਛਾ, ਕੁਝ ਹੋਰ ਫੈਕਟਸ ਇਸ ਤਰ੍ਹਾਂ ਦੇ ਹੈ ਕਿ ਜੋ ਕੰਪਲੇਂਟੈਂਟ ਹੈ ਉਹ ਥਰਡ ਪਰਸਨ ਹੈ ਔਰ ਜੋ ਰਜਿਸਟਰੀ ਹੈ ਕਿਸੇ ਹੋਰ ਬੰਦੇ ਦੀ ਹੈ। ਤਾਂ ਉਸ ਗੱਲ ਤੋਂ ਵੀ ਇਹ ਲੱਗ ਰਿਹਾ ਕਿ ਇਹ ਇੱਕ ਪਲਾਟ ਚੰਨੀ ਸਾਹਿਬ ਦੇ ਖਿਲਾਫ ਕੀਤਾ ਗਿਆ। ਪਹਿਲਾਂ ਸਾਨੂੰ ਇਹ ਲੱਗ ਰਿਹਾ ਸੀ ਕਿ ਸ਼ਾਇਦ ਕੋਈ ਸਰਕਾਰ ਦੀ ਜਾਂ ਕੋਈ ਡਿਪਾਰਟਮੈਂਟ ਦੀ ਕਾਰਵਾਈ ਹੈ, ਪਰ ਇਸ ਤਰ੍ਹਾਂ ਦੀ ਕਾਰਵਾਈ ਨਹੀਂ ਹੈ। ਇਹ ਇੱਕ ਨਿੱਜੀ ਰੰਜਿਸ਼ ਜੋ ਉੱਥੇ ਇੱਕ ਸਾਡਾ ਸਸਪੈਂਡਡ ਕਾਨੂੰਗੋ ਹੈ ਉਹਦੀ ਔਰ ਕਿਸੇ ਵਿਜੀਲੈਂਸ ਅਫੀਸ਼ੀਅਲ ਦੀ ਕੋਈ ਰਿਸ਼ਤੇਦਾਰੀ ਦੇ ਵਿੱਚ ਉਹਨਾਂ ਨੇ ਕੋਈ ਇਹ ਪਲਾਟ, ਜੋ ਸਾਨੂੰ ਜਿੰਨੀ ਇਨਫੋਰਮੇਸ਼ਨ ਮਿਲੀ ਹੈ ਕਿ ਕਿ ਉਹਨਾਂ ਨੇ ਪਲਾਟ ਤਿਆਰ ਕਰਕੇ ਇਹ ਕਾਰਵਾਈ ਕੀਤੀ ਹੈ। ਤਾਂ ਸਾਡੀ ਬੇਨਤੀ ਹੈ ਮੀਡੀਆ ਥਰੂ ਕਿ ਜੇਕਰ ਸਾਡਾ ਪ੍ਰਧਾਨ ਇੱਕ ਪਰਸੈਂਟ ਵੀ ਇਨਵੋਲਵ ਹੈ ਕਿਸੇ ਰਿਸ਼ਵਤ ਕੇਸ 'ਚ, ਅਸੀਂ ਉਹਦਾ ਬਿਲਕੁਲ ਸਾਥ ਨਹੀਂ ਦੇਵਾਂਗੇ। ਉਹ ਬਿਲਕੁਲ ਕਾਰਵਾਈ ਜੈਨੂਇਨ ਹੋਈ ਹੈ, ਲੇਕਿਨ ਸਾਡੀ ਹੱਥ ਜੋੜ ਕੇ ਬੇਨਤੀ ਹੈ, ਜੇ ਸਾਡਾ ਪ੍ਰਧਾਨ ਕਿਸੇ ਪਲੋਟਡ ਕੇਸ 'ਚ ਫਸਾਇਆ ਗਿਆ ਤਾਂ ਸਾਨੂੰ ਉਹ ਬਾਇੱਜ਼ਤ ਬਰੀ ਕੀਤਾ ਜਾਵੇ।
ਤੁਹਾਨੂੰ ਲੱਗਦਾ ਇਹ ਰਸਤਾ ਠੀਕ ਆ? ਇਹਦੇ ਨਾਲ ਲੋਕ ਜਿਹੜੇ ਕਿੰਨੇ ਹਜ਼ਾਰਾਂ ਲੋਕਾਂ ਦੀ ਰਜਿਸਟਰੀ ਦੇ ਰੁਕੀ ਹੈ, ਉਹ ਪਰੇਸ਼ਾਨ ਹੋ ਰਹੇ ਨੇ।
ਦੇਖੋ ਤੁਸੀਂ, ਸਾਡੀ ਇੱਕ ਬੇਨਤੀ ਹੈ ਕਿ ਅਸੀਂ ਜਦੋਂ ਸੀਟ ਤੇ ਬੈਠਦੇ ਹਾਂ ਤਾਂ ਅਸੀਂ ਵੀ ਕਿਸੇ ਦੇ ਰਿਸ਼ਤੇਦਾਰ ਹੈ, ਭੈਣ ਭਾਈ ਹੈ, ਬੱਚੇ ਹੈ, ਪਿਓ ਹੈ, ਤੋ ਅਸੀਂ ਕਿਸੇ ਸਟ੍ਰੈਸ 'ਚ ਕਿਸ ਤਰ੍ਹਾਂ ਕੋਈ ਫੈਸਲਾ ਲੈ ਸਕਦੇ ਹਾਂ? ਤੋ ਸਾਡੀ ਬੇਨਤੀ ਹੈ ਕਿ ਸਾਨੂੰ ਇੱਕ ਪਾਸਾ ਸਾਡਾ ਜੋ ਵੀ ਉਹ ਸਾਡੀ ਮੰਗ ਹੈ, ਜੇ ਸਾਡੀ ਮੰਗ ਜਾਇਜ਼ ਨਹੀਂ ਹੈ ਤਾਂ ਉਹ ਸਾਨੂੰ ਪਤਾ ਲੱਗ ਜਾਏ ਕਿ ਸਾਡੀ ਮੰਗ ਜਾਇਜ਼ ਨਹੀਂ ਹੈ ਤਾਂ ਅਸੀਂ ਕੰਮ ਦੇ ਪ੍ਰਤੀ ਹੈ। ਜੇ ਜਾਇਜ਼ ਹੈ ਤਾਂ ਓਨਾ ਚਿਰ ਸਾਡੀ ਇਨਡੈਫੀਨਿਟ ਜੋ ਸਾਡੇ ਜੋ ਮੀਟਿੰਗ ਚੱਲ ਰਹੀ ਹੈ ਚੀਫ ਸਾਹਿਬ ਨਾਲ, ਸਾਡੇ ਬੰਦੇ ਗਏ ਹੋਏ ਹੈ, ਸਾਡੇ ਮਤਲਬ ਕਿ ਨੁਮਾਇੰਦੇ ਗਏ ਹੋਏ ਹੈ, ਉੱਥੋਂ ਜੋ ਆਊਟਕਮ ਆਂਦਾ ਅਸੀਂ ਉਸ ਤਰ੍ਹਾਂ ਹੀ ਕਰਾਂਗੇ। ਕੋਈ ਗੱਲ ਨਹੀਂ ਹੈ, ਅਸੀਂ ਕੋਈ ਡਿਸਟਰਬੈਂਸ ਕ੍ਰੀਏਟ ਨਹੀਂ ਕਰਨਾ ਚਾਹੁੰਦੇ। ਦੇਖੋ, ਅਸੀਂ ਖੁਦ ਇਹ ਚਾਹੁੰਦੇ ਹਾਂ ਕਿ ਇੱਕ ਸੁਖਾਵੇਂ ਮਾਹੌਲ 'ਚ ਸਾਰਾ ਸਿਸਟਮ ਚੱਲੀ ਜਾਵੇ। ਤਾਂ ਸਾਡੀ ਬੇਨਤੀ ਹੈ ਕਿ ਜੇਕਰ ਸਾਡਾ ਪ੍ਰਧਾਨ ਪਲੋਟਡ ਕੇਸ 'ਚ ਹੈ, ਸਾਨੂੰ ਬਾਇੱਜ਼ਤ ਵਾਪਸ ਕੀਤਾ ਜਾਵੇ।
ਠੀਕ।